ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਮੈਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਕਹਿੰਦਾ। ਔਰ ਅੱਜ ਪਟਿਆਲੇ ਦੇ ਇਤਿਹਾਸ ਦੇ ਵਿੱਚ ਪਟਿਆਲਾ ਸ਼ਹਿਰ ਬਾਬਾ ਆਲਾ ਸਿੰਘ ਜੀ ਨੇ 1763 ਦੇ ਵਿੱਚ ਵਸਾਇਆ ਸੀ। ਇਹ ਗੋਲਡਨ ਅੱਖਰਾਂ ਦੇ ਨਾਲ ਅੱਜ ਦਾ ਦਿਹਾੜਾ ਲਿਖਿਆ ਜਾਊਗਾ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ 47.5 ਕਰੋੜ ਰੁਪਈਆ ਪਟਿਆਲੇ ਦੇ ਰੇਲਵੇ ਸਟੇਸ਼ਨ ਦੇ ਨਵੀਂਕਰਨ ਕਰਨ ਲਈ ਅੰਮ੍ਰਿਤ ਯੋਜਨਾ ਦੇ ਤਹਿਤ ਅੱਜ ਜਿਹੜਾ ਹੈਗਾ ਸੁੰਦਰੀਕਰਨ ਪਟਿਆਲੇ ਦਾ ਹੋਣ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆਦਰਨੀਆ ਪ੍ਰਧਾਨ ਮੰਤਰੀ ਜੀ ਨੇ ਆਪਣੀ ਗੱਲ ਦੇ ਵਿੱਚ ਦੱਸੀ ਕਿ ਜਿਸ ਸ਼ਹਿਰ ਦੇ ਵਿੱਚ ਜਿਸ ਤਰੀਕੇ ਦਾ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ ਹੈ, ਉਸ ਸ਼ਹਿਰ ਦੀ ਜਿਹੜੀ ਵਿਰਾਸਤ ਹੈ ਉਸ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਹੈਗਾ ਉਹ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ ਹੈ। ਔਰ ਅੱਜ ਭਾਰਤ ਨੂੰ ਵੀ ਵਧਾਈ, ਦੇਸ਼ ਨੂੰ ਸਾਰਿਆਂ ਨੂੰ ਧੰਨਵਾਦ ਕਰਦਾ ਹਾਂ। ਉੱਥੇ ਆਪਣੇ ਵਿਕਾਸ ਦੀ ਦੇਵੀ, ਪਟਿਆਲੇ ਦੀ ਜਿੰਦ ਜਾਨ, ਪਟਿਆਲੇ ਦੀ ਮੈਂਬਰ ਪਾਰਲੀਮੈਂਟ ਮਾਨਯੋਗ ਮਹਾਰਾਣੀ ਪਰਨੀਤ ਕੌਰ ਜੀ ਦਾ ਵੀ ਕੋਟਨ ਕੋਟ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੀ ਸੰਪੂਰਨ ਮਿਹਨਤ ਕਰਕੇ ਰੇਲਵੇ ਮੰਤਰਾਲਿਆ ਦੇ ਵਿੱਚ ਬਾਰ-ਬਾਰ ਜਾ ਕੇ, ਬਾਰ-ਬਾਰ ਲੈਟਰ ਦੇ ਕੇ ਜਿਹੜੀ ਡਬਲ ਲਾਈਨ ਕਰਵਾਈ ਆ ਪਟਿਆਲੇ ਦੇ ਅੰਦਰ। ਇਸ ਦੇ ਨਾਲ ਜਿੱਥੇ ਪਟਿਆਲੇ ਦਾ ਮਾਹੌਲ ਸੁਖਾਵਾਂ ਹੋਊਗਾ ਆਉਣ ਜਾਣ ਦਾ ਯਾਤਰੀਆਂ ਲਈ, ਉੱਥੇ ਪਟਿਆਲੇ ਨੂੰ ਰੁਜ਼ਗਾਰ ਦੇ ਵਿੱਚ ਵੀ ਵਾਧਾ ਮਿਲੇਗਾ। ਇਸ ਲਈ ਪਟਿਆਲਾ ਵਾਸੀਆਂ ਨੂੰ ਅੱਜ ਦੇ ਇਸ ਗੋਲਡਨ ਪੀਰੀਅਡ ਦੇ ਵਿੱਚ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸਟੇਸ਼ਨ ਹੈ ਜਿਸ ਦੇ ਵਿਕਾਸ ਲਈ ਆਉਣ ਵਾਲੇ 6 ਮਹੀਨਿਆਂ ਵਿੱਚ 50 ਕਰੋੜ ਰੁਪਏ ਤੋਂ ਜ਼ਿਆਦਾ ਖਰਚ ਕੀਤੇ ਜਾਣਗੇ। ਔਰ ਇਹ ਖੁਸ਼ੀ ਵਾਲੀ ਗੱਲ ਹੈ ਕਿ ਇਸ ਨਵੇਂ ਸਟੇਸ਼ਨ ਦੇ ਬਣਨ ਨਾਲ ਸੈਂਕੜੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਜਾਬਸ ਮਿਲਣਗੀਆਂ ਅਤੇ ਇੱਥੋਂ ਦੇ ਵਪਾਰ ਵਿੱਚ, ਪਟਿਆਲੇ ਦੀ ਇੰਪੋਰਟੈਂਸ ਵਿੱਚ ਅਤੇ ਪਟਿਆਲਾ ਦੇ ਸਰਬਪੱਖੀ ਵਿਕਾਸ ਵਿੱਚ ਇਸ ਨਾਲ ਬਹੁਤ ਸਹੂਲਤਾਂ ਮਿਲਣਗੀਆਂ। ਮੈਂ ਇਹ ਵੀ ਦੇਖਿਆ ਹੈ ਕਿ ਪਟਿਆਲਾ ਤੋਂ ਬਠਿੰਡਾ ਜਾਣ ਵਾਲੀ ਰੇਲਵੇ ਲਾਈਨ ਡਬਲ ਹੋ ਰਹੀ ਹੈ। ਅਗਰ ਇੱਥੇ ਇਸ ਸਟੇਸ਼ਨ ਦੇ ਵਿਕਸਿਤ ਹੋਣ ਨਾਲ ਨਵੀਆਂ ਰੇਲ ਗੱਡੀਆਂ ਚੱਲਣ ਤਾਂ ਉਸ ਨਾਲ ਪਟਿਆਲੇ ਦਾ ਹੋਰ ਵੀ ਜ਼ਿਆਦਾ ਤਰੱਕੀ ਦਾ ਸਕੋਪ ਵੱਧ ਜਾਏਗਾ। ਮੈਂ ਇਸ ਖੁਸ਼ੀ ਦੇ ਮੌਕੇ ਸਾਰੇ ਪਟਿਆਲਾ ਨਿਵਾਸੀਆਂ ਨੂੰ ਹਾਰਦਿਕ ਵਧਾਈ ਦਿੰਦਾ ਹੋਇਆ ਆਸ ਕਰਦਾ ਹਾਂ ਕਿ ਜਦੋਂ ਇਹ ਰੇਲਵੇ ਸਟੇਸ਼ਨ ਨਵੀਂ ਦਿੱਖ ਨਾਲ ਬਣ ਜਾਏਗਾ ਤਾਂ ਸੱਚਮੁੱਚ ਹੀ ਸਾਡੇ ਲਈ ਬਹੁਤ ਮਾਣ ਅਤੇ ਫਖਰ ਵਾਲੀ ਗੱਲ ਹੋਵੇਗੀ ਅਤੇ ਇੱਥੇ ਲੋਕ ਆ ਕੇ ਫੂਡ ਕੋਰਟ ਵਿੱਚ ਵੀ ਖਾਣਾ ਖਾ ਸਕਣਗੇ। ਉਹਨਾਂ ਦੇ ਬੱਚੇ ਆ ਕੇ ਇੱਥੇ ਜੋ ਪਲੇ ਦੇ ਅਰੇਂਜਮੈਂਟਸ ਹਨ ਖੇਡਾਂ ਦੇ, ਉਹਨਾਂ ਦਾ ਵੀ ਲਾਭ ਪ੍ਰਾਪਤ ਕਰ ਸਕਣਗੇ ਅਤੇ ਖਾਸ ਕਰਕੇ ਬਜ਼ੁਰਗ ਲੋਕ ਜਿਨ੍ਹਾਂ ਨੂੰ ਪਲੇਟਫਾਰਮ ਕ੍ਰਾਸ ਕਰਨ ਦੀ ਤਕਲੀਫ ਹੁੰਦੀ ਸੀ, ਪੌੜੀਆਂ ਚੜ੍ਹਨੀਆਂ ਪੈਂਦੀਆਂ ਸਨ, ਉਹਨਾਂ ਨੂੰ ਲਿਫਟਾਂ ਅਤੇ ਐਲੀਵੇਟਰ ਨਾਲ ਇਹ ਪਲੇਟਫਾਰਮ ਬਦਲਣ ਦੀ ਸਹੂਲਤ ਮਿਲੇਗੀ। ਇਸ ਨਾਲ ਮੈਂ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਹੋਇਆ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। Thank.